ਅੱਖਾਂ 'ਚ ਆਂਸੂ ਹੈ, ਲੇਕਿਨ ਅੱਜ ਤੁਸੀਂ ਆਪਣੀ ਕੁੜੀ ਦੀ ਵਿਦਾਈ ਕਰਨੀ ਸੀਗੀ।
ਹਾਂਜੀ।
ਤੇ ਕੀ ਹੋਇਆ ਕੀ?
ਬਰਾਤ ਨਹੀਂ ਆਈ।
ਹਾਂਜੀ।
ਬਰਾਤ ਨਹੀਂ ਆਈ।
ਕੀ ਕਾਰਨ ਹੈ ਜਿਹੜਾ ਬਰਾਤ ਨਹੀਂ ਆਈ ਜੀ?
ਦਾਜ ਹੀ।
ਕਿੰਨਾ ਕੁ ਦਾਜ ਮੰਗ ਰਹੇ ਸੀਗੇ?
ਲੱਗਦਾ ਮੈਡਮ, ਜੇ ਅੱਜ ਦਾਜ ਦੇ ਦਿੰਦੇ ਤੇ ਕੱਲ ਨੂੰ ਵੀ ਤੁਹਾਨੂੰ ਹੋਰ ਉਹ ਕਰਨਾ ਪੈਣਾ ਸੀਗਾ, ਕਿ ਲੱਗਦਾ ਨਹੀਂ ਇੱਕ ਪਾਸੋਂ ਫਾਇਦਾ ਵੀ ਹੋਇਆ ਕਿ ਕੱਲ ਨੂੰ ਕੁਝ ਹੋਰ ਮਿਸ ਹੈਪਨਿੰਗ ਨਾ ਹੋ ਜਾਂਦੀ ਲੜਕੀ ਨਾਲ ਤੁਹਾਡੀ, ਕਿ ਉਹਨਾਂ ਦਾ ਪਹਿਲਾਂ ਹੀ ਸਾਰਾ ਕੁਝ ਸਾਹਮਣੇ ਆ ਗਿਆ?
ਜੀ, ਮੁੰਡਾ ਕੀ ਕਰਦਾ ਸੀਗਾ, ਕਿਹਨੇ ਰਿਸ਼ਤਾ ਕਰਾਇਆ ਸੀਗਾ, ਕੀ ਹੋਇਆ, ਗੱਲ ਕਿੱਥੋਂ ਸ਼ੁਰੂ ਹੋਈ?
ਇਸ ਰਿਸ਼ਤੇ ਵਿੱਚ ਘਰ ਦੇ ਹੀ ਸੀ।
ਅੱਛਾ।
ਜਿਹਨੇ ਰਿਸ਼ਤਾ ਕਰਾਇਆ ਸੀ, ਘਰ ਦੇ ਰਿਸ਼ਤੇਦਾਰ ਆ ਉਹ।
ਦੋਨੋਂ ਫੈਮਲੀਆਂ
ਦੋਨੋਂ ਫੈਮਲੀਆਂ ਨੂੰ ਜਾਣਦੇ ਹਾਂ ਜੀ ਚੰਗੀ ਤਰ੍ਹਾਂ।
ਮਹਿੰਦੀਆਂ ਲੱਗ ਚੁੱਕੀਆਂ ਸੀਗੀਆਂ ਜੀ?
ਮਹਿੰਦੀ ਦੀ ਰਸਮ ਸਾਰੀ ਰਸਮ ਹੋ ਗਈ ਜੀ।
ਇੱਕ ਮਿੰਟ ਇਹਨਾਂ ਨੂੰ ਇੱਕ ਮਿੰਟ।
ਮਹਿੰਦੀ ਦੀ ਰਸਮ ਹੋਈ ਹੈ ਸਾਰੀ।
ਆਹ ਦੇਖੋ ਮਹਿੰਦੀ ਦੀ ਰਸਮ ਜੀ, ਆਹ ਦੇਖੋ।
ਲੱਗੇ ਹੋਏ।
ਇੱਕ ਮਿੰਟ ਬਾਅਦ ਰਖਾਈ।
ਆਹ ਮਹਿੰਦੀ ਦੀ ਹੋਰ ਦੇਖ ਲਓ, ਸਾਰੀਆਂ ਜਨਾਨੀਆਂ ਦੇ ਦੇਖ ਲਓ।
ਚੂੜਾ ਪਾਇਆ ਹੋਇਆ ਜੀ ਘਰੇ।
ਘਰੇ ਕੁੜੀ ਤਿਆਰ ਪਈ ਆ, ਬਿਲਕੁਲ ਚੂੜਾ ਪਾਇਆ, ਮੈਂ ਕਿੱਦਾਂ ਲਾਵਾਂ ਉਹਦਾ ਚੂੜਾ, ਕਿੱਦਾਂ?
ਚੂੜਾ ਪਾਇਆ ਜੀ, ਕੁੜੀ ਬਿਊਟੀ ਪਾਰਲਰ ਤੋਂ ਤਿਆਰ ਹੋ ਕੇ ਆ ਗਈ।
ਹੁਣ ਥਾਣੇ 'ਚ ਕੰਪਲੇਂਟ ਕੀਤੀ ਹੈ ਜੀ?
ਹਾਂਜੀ।
ਤੇ
ਕੀ ਮੰਗ ਕੀ ਹੈ ਤੁਹਾਡੀ?
ਮੰਗ ਹੈ ਮੈਨੂੰ ਇਨਸਾਫ ਮਿਲੇ ਮੇਰੀ ਕੁੜੀ ਨੂੰ।
ਕਿੱਦਾਂ ਦਾ ਇਨਸਾਫ ਮੰਗਦੇ? ਕਿੱਦਾਂ ਦਾ ਇਨਸਾਫ ਚਾਹੁੰਦੇ?
ਇਹੋ ਜਿਹੇ ਬੰਦਿਆਂ ਤੇ
ਇੱਕ ਮਿੰਟ ਜੀ।
ਕਾਰਵਾਈ ਹੋਣੀ।
ਕਾਰਵਾਈ ਕੀਤੀ ਜਾਣੀ ਜੀ।
ਕੀ ਮੁੰਡੇ ਵਾਲੇ
ਮੇਰੀ ਕੁੜੀ ਦਾ ਵਿਆਹ ਸੀਗਾ ਜੀ, ਮੁੰਡੇ ਵਾਲੇ ਬਰਾਤ ਲੈ ਕੇ ਨਹੀਂ ਆਏ, ਸਾਡੀ ਬੜੀ ਅਸੀਂ ਬੇਇੱਜ਼ਤੀ ਹੋਈ ਆ।
ਕਿੰਨੀ ਦੇਰ ਹੋ ਗਈ ਸਗਨ ਕਿੰਨੀ ਦੇਰ ਹੋਇਆ ਸੀ ਹੋ ਗਏ ਨੂੰ?
ਸਗਨ ਕੱਲ ਕੀਤਾ ਸੀਗਾ ਜੀ ਉਹਨਾਂ ਨੇ, ਜਿੱਦਾਂ ਅਸੀਂ ਕਿਹਾ ਉਦਾਂ ਹੀ ਕੀਤਾ। ਮੁੰਦਰੀਆਂ ਦੀ ਮਿਲਣੀਆਂ, ਮੋਰਿੰਡੇ ਗਏ ਸੀਗੇ ਜੀ ਸਗਨ ਦੇਣ ਲਈ।
ਹੋਟਲ ਕਰਾਊਨ।
ਹੋਟਲ ਕਰਾਊਨ ਸੀਗਾ, ਉੱਥੇ ਗਏ ਸੀਗੇ। ਜਿੱਦਾਂ ਉਹਨਾਂ ਨੇ ਕਿਹਾ ਅਸੀਂ ਉਦਾਂ ਹੀ ਉਹਨਾਂ ਦਾ ਕਹਿਣਾ ਮੰਨਿਆ। ਮੁੰਦੀਆਂ ਨਾਲ ਮਿਲਣੀ ਕਹੀ ਚਾਰਾਂ ਦੀ, ਅਸੀਂ ਉਹੀ ਕੀਤੀ। ਫਿਰ ਜੋ ਹੁੰਦਾ ਸਮਾਨ ਇਲੈਕਟ੍ਰੀਸ਼ਨ, ਇਲੈਕਟ੍ਰਿਨ ਦਾ, ਏਸੀ, ਜੋ ਵੀ ਕੁਛ ਬਹੁਤ ਕੁਛ ਸੀਗਾ, ਹੁਣ ਮੈਂ ਕੀ ਦੱਸਾਂ ਤੁਹਾਨੂੰ ਮੈਂ। ਤੇ ਉਹਨਾਂ ਦੇ ਨਾ ਚਿਹਰੇ ਕੈਸ਼ ਦੇ ਮੈਂ 1,01,000 ਰੁਪਇਆ ਚਲੋ ਸਗਨ ਪਾਇਆ, ਬਾਕੀ 51 5100 ਸਾਰਿਆਂ ਨੂੰ ਪਾਏ। 28 ਮਿਲੀਅਨ ਲਿੱਤੀਆਂ ਨੇ ਮੇਰੇ ਕੋਲ, ਕਹਿ ਕੇ 28 ਮਿਲੀਅਨ ਲਿੱਤੀਆਂ ਉਹਨਾਂ ਨੇ ਮੇਰੇ ਕੋਲ।
ਉਹਨਾਂ ਨੇ ਸਾਡੇ ਨਾਲ ਬਹੁਤ ਗਲਤ ਕੀਤਾ, ਸਾਡੇ ਨਾਲ ਬਹੁਤ ਗਲਤ ਹੋਇਆ, ਸਾਡੀ ਕੁੜੀ ਮਰਨ ਲੱਗੀ ਹੈ ਜੀ।
ਅਸੀਂ ਕਿਹਾ ਚੱਲ ਕੋਈ ਗੱਲ ਨਹੀਂ। ਫਿਰ ਵਿਚੋਲਣ ਦੇ ਥਰੂ ਉਹਨਾਂ ਨੇ ਸਾਨੂੰ ਦਿੱਤਾ ਵੀ 25 ਲੱਖ ਕੈਸ਼ ਚਾਹੀਦਾ ਸਾਨੂੰ, ਕਰੇਟਾ ਗੱਡੀ ਚਾਹੀਦੀ ਹੈ।
ਕਦੋਂ ਗੱਲ ਹੋਈ ਹੈ? ਕਦੋਂ ਹੋਇਆ ਹੈ?
ਕੱਲ ਜੀ ਅਸੀਂ ਕੁੜੀ ਦਾ ਸ਼ਗਨ ਕਰਕੇ ਆਏ ਆ।
ਕੱਲ ਉਹਨਾਂ ਦੇ ਚਿਹਰੇ ਮੁਰਝਾਏ ਹੋਏ ਸੀ ਜਦੋਂ ਅਸੀਂ ਸ਼ਗਨ ਦੇ ਕੇ ਆਏ ਆ ਜੀ। ਸਾਨੂੰ ਜੋ ਵਿਚੋਲਣ ਨੇ ਅੱਜ ਕਿਹਾ ਵੀ ਤੁਹਾਨੂੰ 25 ਲੱਖ ਕਿਹਾ ਵਾ, ਉਹਨਾਂ ਨੇ ਕਰੇਟਾ ਗੱਡੀ ਕਹੀ, ਅਸੀਂ ਕਿਹਾ ਕੋਈ ਗੱਲ ਨਹੀਂ।
ਕਾਰਨ ਕੀ ਹੋਇਆ ਜੀ ਐਨ ਮੌਕੇ ਤੇ ਛੱਡਣ ਦਾ ਜੀ?
ਇਹੀ ਹੋ ਸਕਦਾ ਵੀ ਮੇਰੇ ਤੋਂ ਨਹੀਂ ਦੇ ਸਕਿਆ ਮੈਂ ਦਹੇਜ।
ਐਨ ਮੌਕੇ
ਸਰ, ਜਿਹੜੀ ਮੈਰਿਜ ਕਰਾਈ ਸੀ ਕਿਸੇ ਮੈਰਿਜ ਬਿਊਰੋ, ਕਿਸੇ ਮੈਰਿਜ ਬਿਊਰੋ ਤੋਂ ਕਰਵਾ ਰਹੇ ਸੀਗੇ ਜਾਂ
ਦਹੇਜ ਮੰਗਦੇ ਹੋਣੇ ਆ, ਹੋਰ ਕੀ ਹੋਣਾ। ਨਹੀਂ ਨਹੀਂ, ਘਰ ਦੇ ਸੀ ਸਾਡੇ।
ਸਾਡੇ ਦੋਨੋਂ।
ਘਰ ਦੇ?
ਜਿਹੜਾ ਜਿਹਨੇ ਸਾਡੀ ਕਰਾਈ ਆ ਉਹ ਉਹਨਾਂ ਦੇ ਵੀ ਰਿਸ਼ਤੇਦਾਰ ਨੇ, ਸਾਡੇ ਵੀ ਰਿਸ਼ਤੇਦਾਰ ਨੇ।
ਜੀ।
ਔਰ ਉਹ ਫਿਰ ਸ਼ਾਮ ਨੂੰ ਜਦੋਂ ਬੁਲਾਇਆ ਸਾਨੂੰ ਵੀ ਤੁਸੀਂ ਆ ਜਾਓ, ਬੁਲਾਉਣ ਤੋਂ ਬਾਅਦ ਸਾਡੇ ਕੋਲੋਂ ਉਹਨਾਂ ਨੇ ਮਾਫੀਆਂ ਮੰਗੀਆਂ।
ਜੀ
ਉਹਨਾਂ ਦਾ ਕੌਂਸਲਰ ਹੈ, ਬੇਸ਼ੱਕ ਤੁਸੀਂ ਉਹਨਾਂ ਦੇ ਮੋਤਬਰ ਬੰਦੇ ਆਏ, ਸਾਡੇ ਮੁੰਡੇ ਦੀ ਗਲਤੀ, ਸਾਡੀ ਗਲਤੀ ਹੈ, ਸਾਡੇ ਤੋਂ ਗਲਤੀ ਹੋ ਗਈ, ਮਾਫ ਕਰ ਦਿਓ।
ਜੀ
ਮੈਂ ਕਿਹਾ ਮੈਂ ਕਿੱਦਾਂ ਮਾਫ ਕਰਾਂ?
ਜੀ।
ਮੈਨੂੰ ਦੱਸੋ, ਤੁਹਾਡੀ ਕੁੜੀ ਨਾਲ ਬੀਤੀ ਹੁੰਦੀ, ਤੁਹਾਡੇ ਦਿਲ ਤੇ ਕੀ ਬੀਤਦੀ?
ਸਰ, ਅੱਜ ਬਰਾਤ ਆਣੀ ਸੀਗੀ?
ਉਹ ਮੌਕੇ ਤੇ ਕਹਿਣ ਲੱਗੇ
ਅੱਜ ਬਰਾਤ ਆਣੀ ਸੀ ਸਵੇਰੇ 9 ਵਜੇ ਦਾ ਕਾਰਡ ਮੇਰੇ ਕੋਲ, ਤੁਸੀਂ ਪੜ੍ਹ ਲਓ, 9 ਵਜੇ ਦਾ ਟਾਈਮ ਸੀਗਾ ਜੀ।
ਓਕੇ, ਕਿੱਥੇ ਆਣੀ ਸੀਗੀ?
ਇਹ ਕਾਸਾ ਲਾ ਬੈਰਨ ਹੈ ਜੀ, ਆਪਣੇ 3K ਪੁਲ ਉੱਤਰ ਦੇ ਸਾਰ ਨਾਲ ਹੀ,
ਫਿਰੋਜ਼ਪੁਰ ਰੋਡ ਤੇ।
ਬਸ ਠੀਕ।
ਫਿਰੋਜ਼ਪੁਰ ਰੋਡ ਦੇ ਉੱਪਰ ਜੀ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਹੋ ਤੁਸੀਂ?
ਥਾਣੇ ਦੇ ਬਾਹਰ ਪਹੁੰਚੇ ਹੋ, ਕੀ ਮੰਗ ਕੀ ਕਰਦੇ?
ਜੇ ਕਾਨੂੰਨ ਹੈਗਾ ਜੀ, ਮੈਨੂੰ ਇਨਸਾਫ ਚਾਹੀਦਾ।
ਤੁਸੀਂ ਦੇਤਾ ਜੀ, ਆਪਣੀ ਦਰਖਾਸਤ ਦੇਤੀ?
ਜਾਣਾ ਜੀ ਅੰਦਰ ਹੁਣ।
ਬਸ ਠੀਕ।
ਮੈਂ ਹੁਣ ਬਹੁਤ ਉੱਚਾ ਬੋਲ ਬੋਲ ਨਹੀਂ ਸਕਦਾ, ਛੱਡੂਗਾ ਮੈਂ ਹੈ ਨਹੀਂ ਇਹਨਾਂ ਨੂੰ। ਮੇਰਾ ਇਹਨਾਂ ਨੇ ਜੋ ਨੁਕਸਾਨ ਕੀਤਾ, ਮੈਂ ਮੁੰਡਾ ਬਾਹਰ ਕੈਨੇਡਾ ਭੇਜਿਆ ਜੀ, ਔਰ ਮੇਰਾ ਮੁੰਡਾ ਵੀ ਨਹੀਂ ਆਇਆ ਸਕਿਆ ਵਿਆਹ ਦੇ ਵਿੱਚ, ਵੀ ਚੱਲ ਕੋਈ ਗੱਲ ਨਹੀਂ, ਕੁੜੀ ਆਪਣੇ ਘਰ ਚਲੀ ਜਾਵੇ।
ਇਹ ਹੁਣ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਦਹੇਜ ਦੇ ਕਾਰਨ ਉਹ ਬਰਾਤ ਨਹੀਂ ਲੈ ਕੇ ਆਏ?
ਦਹੇਜ ਦਿੱਤਾ।
ਇਹੀ ਆ ਜੀ, ਹੋਰ ਹੈ ਸਾਲਾ ਸਿਆਪਾ ਕਿਸ ਗੱਲ ਦਾ, ਇਹੀ ਆ। ਇਹਨਾਂ ਨੂੰ ਪੈਸੇ ਮੂੰਹ ਨਾ ਭਰ ਦਿਓ ਫਿਰ ਠੀਕ ਨੇ। ਕੀ ਕਰੀਏ ਜੀ, ਦੱਸੋ ਕਿੱਧਰ ਜਾਈਏ?
ਕਿੰਨੇ ਕੁ ਪੈਸੇ ਆ ਜਿਹੜੇ ਤੁਸੀਂ ਹਲੇ ਤੱਕ ਦੇ ਚੁੱਕੇ ਹੋ ਉਹਨਾਂ ਨੂੰ? ਕਿੰਨੇ ਕੁ ਅਮਾਉਂਟ ਤੱਕ ਦੀ ਦਹੇਜ ਦੇ ਚੁੱਕੇ?
ਸਾਡਾ 30 ਲੱਖ ਰੁਪਏ ਦਾ ਖਰਚਾ ਹੋ ਚੁੱਕਾ ਜੀ ਅਜੇ ਤੱਕ।
20 ਤੋਂ ਉੱਪਰ ਤਾਂ ਮੇਰਾ ਕੈਸ਼ ਚੱਲ ਚੁੱਕਾ ਜੀ।
ਜੀ
ਬਾਕੀ ਮੈਂ ਕਿਸੇ ਦਾ ਦੇਣਾ, ਉਹ ਦੇਣਾ ਲੈਣਾ ਮੇਰਾ ਹੈਗਾ, ਉਹ ਮੈਂ ਦਊਂਗਾ ਜੀ, ਉਹਨਾਂ ਨੂੰ ਤਾਂ ਮੈਨੂੰ ਦੇਣਾ ਹੀ ਪੈਣਾ।
ਬਸ ਠੀਕ।
ਜੀ।
ਤੁਸੀਂ ਜਾ ਕੇ ਪੁੱਛ ਸਕਦੇ ਹੋ, ਕਾਸਾ ਲਾ ਬੈਰਨ ਕੋਈ ਵੀ ਜਾ ਕੇ ਪੁੱਛ ਸਕਦਾ ਵੀ ਮੈਂ ਪੈਸੇ ਦੇਤੇ ਉਹਨਾਂ ਨੂੰ ਕਿ ਨਹੀਂ ਦੇਤੇ।
ਕੀ ਕਹਿਣਾ ਚਾਹੋਗੇ ਆ ਜਿਹੜਾ ਅੱਜ ਦਾ ਇਹ ਵਾਕਿਆ ਹੋਇਆ ਵਾ, ਬਰਾਤ ਨਹੀਂ ਆਈ ਤਾਂ?
ਦੇਖੋ ਜੀ, ਅੱਜ ਤੱਕ ਅਸੀਂ ਖਬਰਾਂ 'ਚ, ਕਿਤਾਬਾਂ 'ਚ ਸੁਣਦੇ ਆਏ ਹਾਂ, ਗੱਲਾਂ ਕਰਦੇ ਆਏ ਹਾਂ, ਸੁਣਦੇ ਆਏ ਹਾਂ, ਖੈਰ ਖਬਰ ਦੇਖਦੇ ਆਏ ਹਾਂ। ਅੱਜ ਇਹ ਚੀਜ਼ ਸਾਕਸ਼ਾਤ ਸਾਡੇ ਸਿਰ 'ਤੇ ਪਈ ਹੈ, ਸਾਡੀ ਫੈਮਿਲੀ 'ਤੇ ਪਈ ਹੈ, ਸਾਡੀ ਕੁੜੀ 'ਤੇ ਪਈ ਹੈ। 2 ਸਾਲ ਪਹਿਲਾਂ ਤਾਂ ਰੋਕਾ ਕੀਤਾ ਹੋਵੇ, ਪਰਿਵਾਰ ਨੂੰ ਪਤਾ ਹੋਵੇ, 2 ਸਾਲਾਂ ਦਾ ਇੱਕ ਦੂਜੇ ਨਾਲ ਲੈਣ ਦੇਣ ਚੱਲ ਰਿਹਾ ਹੋਵੇ, ਦਿਨ ਤਿਉਹਾਰ ਭੁਗਾ ਰਹੇ ਹੋਣ, ਤੇ 2 ਸਾਲਾਂ ਬਾਅਦ ਕੱਲ੍ਹ ਅਸੀਂ ਕੁੜੀ ਦਾ ਸ਼ਗਨ ਕਰਕੇ ਆਏ ਹਾਂ ਜੀ ਹੋਟਲ ਕਰਾਊਨ ਮੋਰਿੰਡੇ। ਮੋਰਿੰਡੇ ਤੋਂ ਬਰਾਤ ਆਣੀ ਸੀਗੀ ਜੀ, ਅੱਜ ਦਾ ਅਸੀਂ ਵਿਆਹ ਰੱਖਿਆ। ਅੱਜ ਸਵੇਰੇ ਵਿਚੋਲਿਆਂ ਦੇ ਥਰੂ ਮੁੰਡੇ ਵਾਲਿਆਂ ਨੇ ਮੈਸੇਜ ਭੇਜਿਆ ਕਿ ਸਾਨੂੰ 25 ਲੱਖ ਰੁਪਏ ਕੈਸ਼ ਪਲੱਸ ਕਰੇਟਾ ਦੀ ਡਿਮਾਂਡ, ਤਾਂ ਅਸੀਂ ਸਾਰੀ ਬਰਾਤ ਲੈ ਕੇ ਆਵਾਂਗੇ, ਵਰਨਾ ਅਸੀਂ ਨਹੀਂ ਆਵਾਂਗੇ।
ਮੁੰਡਾ ਕਰਦਾ ਕੀ ਸੀ?
ਮੁੰਡਾ ਉਹਨਾਂ ਦਾ ਹਾਈਡ੍ਰੋਲਿਕ ਬਿਜ਼ਨਸ ਹੈਗਾ ਉਹਨਾਂ ਦਾ ਆਪਣਾ। ਤੇ ਫਿਰ ਵੀ ਅਸੀਂ 12, 1, 2 ਵਜੇ ਤੱਕ ਅਸੀਂ ਸਾਰਾ ਪਰਿਵਾਰ, ਸਾਰਾ ਰਿਸ਼ਤੇਦਾਰ, ਸਾਰਾ ਸਮਾਜ ਅਸੀਂ ਦੇਖਦੇ ਰਹੇ, ਇੰਤਜ਼ਾਰ ਕਰਦੇ ਰਹੇ। ਹਾਰ ਕੇ ਉਹਨਾਂ ਨੂੰ ਕਾਲ ਕਰੀ ਗਏ, ਉਹਨਾਂ ਨੇ ਪਹਿਲਾਂ ਤਾਂ ਫੋਨ ਨਹੀਂ ਚੱਕੇ। ਬਾਅਦ ਚੋਂ ਉਹਨਾਂ ਨੇ ਵਿਚੋਲੇ ਦੇ ਥਰੂ ਇੱਕ ਕਾਮਨ ਮੀਟਿੰਗ ਪੁਆਇੰਟ 'ਤੇ, ਜੋ ਕਿ ਨੀਲੋ ਨਹਿਰ ਦੇ ਵਿੱਚ ਥੱਲੇ ਇੱਕ ਪਾਰਕ ਜਿਹਾ ਹੈਗਾ, ਉੱਥੇ ਕਾਮਨ ਪੁਆਇੰਟ 'ਤੇ ਬੁਲਾਇਆ। ਉੱਥੇ ਉਹ ਸਾਰਾ ਆਪਣਾ ਕੁਨਬਾ, ਸਾਰਾ ਆਪਣਾ ਮੋਰਿੰਡੇ ਦੇ ਜਿਹੜੇ ਆਬੂਦਾਰ ਸੀਗੇ, ਜੋ ਵੀ ਸੀਗੇ, ਉਹ ਨਾਲ ਲੈ ਕੇ ਆਏ ਤੇ ਉਹਨਾਂ ਨੇ ਉੱਥੇ ਸਾਡੇ ਤੋਂ ਮਾਫੀਆਂ ਮੰਗੀ।
ਤੇ ਬਾਅਦ ਚੋਂ ਖੜੇ ਪੈਰ ਕਹਿਣ ਲੱਗੇ ਜੀ ਹੁਣ ਸਾਡਾ ਮੁੰਡਾ ਨਹੀਂ ਮੰਨ ਰਿਹਾ ਜੀ, ਇਹ ਹੈ ਜੀ, ਉਹ ਹੈ ਜੀ। ਦੱਸੋ ਇਹ ਕਿੱਥੇ ਦਾ ਇਨਸਾਫ ਹੋਇਆ ਜੀ?
ਇੱਕ ਦਿਨ ਪਹਿਲਾਂ ਘਰ ਦੇ ਵਿੱਚ ਖੁਸ਼ੀ ਸੀ, ਤੁਹਾਨੂੰ ਨਹੀਂ ਲੱਗ ਰਿਹਾ ਹੈ?
ਇੱਕ ਦਿਨ ਪਹਿਲਾਂ ਅਸੀਂ ਸਾਰਾ ਪਰਿਵਾਰ, ਰਿਸ਼ਤੇਦਾਰ ਉਹਨਾਂ ਦੇ ਘਰ ਜਾ ਕੇ, ਉਹਨਾਂ ਦੀ ਜਗ੍ਹਾ ਜਾ ਕੇ ਅਸੀਂ ਸ਼ਗਨ ਕਰਕੇ ਆਏ ਹਾਂ ਜੀ। ਅੱਜ ਵਿਆਹ ਦੇ ਦਿਨ ਉਹ ਸਾਰੀ ਬਰਾਤ ਲੈ ਕੇ ਨਹੀਂ ਆਏ। ਅੱਜ ਇਹ ਸਾਨੂੰ ਮੈਸੇਜ ਪਹੁੰਚਾਇਆ ਜਾ ਰਿਹਾ ਹੈ ਕਿ ਸਾਨੂੰ ਦਾਜ ਚਾਹੀਦਾ। ਇਹ ਇਨਡਾਇਰੈਕਟਲੀ ਦਾਜ ਹੀ ਮੰਗਿਆ ਜਾ ਰਿਹਾ ਜੀ। ਦੱਸੋ ਸਾਡੇ ਪਰਿਵਾਰ ਤੇ ਕੀ ਬੀਤੀ ਹੋਊਗੀ?
ਕੀ ਲੱਗਦਾ ਮੁੰਡੇ ਦੇ ਵੱਲੋਂ ਮੰਗਿਆ ਜਾ ਰਿਹਾ ਕਿ ਪੇਰੈਂਟਸ ਇੱਦਾਂ ਦਬਾਅ ਪਾ ਰਹੇ?
ਜੀ, ਮੁੰਡਾ ਵੀ ਨਾਲ ਇਨਵੋਲਵ ਹੈ, ਪੇਰੈਂਟਸ ਵੀ ਇਨਵੋਲਵ ਹੈ। ਦੇਖੋ ਜੀ, 2 ਸਾਲ ਤੋਂ ਜਿਹੜਾ ਮੁੰਡਾ ਗੱਲ ਕਰ ਰਿਹਾ, ਉਹ ਪੇਰੈਂਟਸ ਨਾਲ ਇਨਵੋਲਵ ਨਹੀਂ ਹੋਊਗਾ? ਉਹਦੀ ਫੈਮਿਲੀ ਇਨਵੋਲਵ ਨਹੀਂ ਹੋਏਗੀ? ਜਦ ਇੱਕ ਦੂਜੇ ਨਾਲ ਆਪਾਂ ਨਿਭਾਉਂਦੇ ਆ ਰਹੇ ਹਾਂ, ਦਿਨ ਤਿਉਹਾਰ ਪੁਗਾਉਂਦੇ ਆ ਰਹੇ ਹਾਂ, ਅੱਜ ਖੜੇ ਪੈਰ ਅਸੀਂ ਬਰਾਤ ਹੀ ਨਹੀਂ ਲੈ ਕੇ ਆਏ, ਇਹ ਚੀਜ਼ ਕੀ ਸ਼ੋਅ ਕਰਦੀ ਹੈ ਜੀ? ਦੱਸੋ।
ਔਰ ਖੁਸ਼ੀਆਂ ਦਾ ਘਰ ਸੀਗਾ ਜਿੱਥੇ ਅੱਜ ਉਹ ਬੱਚੀ ਰੋ ਰਹੀ ਹੈ ਔਰ ਪਰਿਵਾਰ ਰੋ ਰਿਹਾ ਹੈ, ਕਿਉਂਕਿ ਉਹ ਦਹੇਜ ਦੀ ਬਲੀ ਚੜ੍ਹ ਗਿਆ। ਔਰ ਦਹੇਜ ਦੇ ਜਿਹੜੇ ਲਾਲਚੀ ਬੰਦੇ ਨੇ, ਉਹਨਾਂ ਨੇ ਇਹਨਾਂ ਨੂੰ ਡਿਮਾਂਡ ਕੀਤੀ ਹੈ। ਮੋਰਿੰਡੇ ਦੇ ਵਿੱਚ ਸ਼ੋਕਰਾ ਦੀ ਉਹਨਾਂ ਦੀ ਦੁਕਾਨ ਆ ਔਰ ਇੱਥੇ ਉਹਨਾਂ ਦੇ ਮਾਮੇ ਦੀ ਮੈਡੀਕਲ ਸਟੋਰ ਹੈ। ਕੀ ਨਾਮ ਹੈ?
ਮਸਤਾਨਾ ਮਕੈਨੀਕਲ ਵਰਕ।
ਮਸਤਾਨਾ ਮਕੈਨੀਕਲ ਵਰਕ ਦੇ ਨਾਮ ਤੇ ਹੈ। ਇਹ ਜਿਹੜੇ ਦਹੇਜ ਦੇ ਲਾਲਚੀ ਬੰਦੇ ਨੇ, ਅੱਜ ਅਸੀਂ ਇੱਥੇ ਆਏ ਹਾਂ ਪ੍ਰਸ਼ਾਸਨ ਨੂੰ ਦੱਸਣ ਕਿ ਜਿਹੜੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਸੀ, ਅੱਜ ਉੱਥੇ ਰੋਣਾ ਧੋਣਾ ਲੱਗਾ ਹੋਇਆ ਵਾ। ਲੜਕੀ ਬਾਰ-ਬਾਰ ਬੇਹੋਸ਼ ਹੋ ਰਹੀ ਹੈ। ਜੇ ਅਸੀਂ ਉਹਨੂੰ ਜਾ ਕੇ ਬੁਲਾਉਂਦੇ ਹਾਂ ਕਿ ਕੋਈ ਗੱਲ ਨਹੀਂ ਬੇਟਾ, ਹੌਸਲਾ ਕਰ, ਕਿ ਅੱਜ ਪਹਿਲਾਂ ਹੀ ਪਤਾ ਲੱਗ ਗਿਆ ਕਿ ਇਹ ਦਹੇਜ ਦੇ ਲਾਲਚੀ ਬੰਦੇ ਜਿਹੜੇ ਆ, ਟਾਈਮ ਤੋਂ ਪਹਿਲਾਂ ਪਤਾ ਲੱਗ ਗਿਆ, ਤੇਰੀ ਜ਼ਿੰਦਗੀ ਨਹੀਂ ਖਰਾਬ ਹੋਈ। ਲੇਕਿਨ ਫਿਰ ਵੀ ਉਹ ਬੱਚੇ ਤੇ ਕੀ ਬੀਤ ਰਹੀ ਹੈ ਜਿਹਦੀ ਬਰਾਤ ਨਾ ਆਈ ਹੋਵੇ ਔਰ ਲੋਕਾਂ ਨੂੰ ਜਵਾਬ ਦੇਣਾ ਪੈਂਦਾ। ਅੱਜ ਅਸੀਂ ਪੁਲਿਸ ਪ੍ਰਸ਼ਾਸਨ ਕੋਲ 8 ਨੰਬਰ ਥਾਣੇ 'ਚ ਆਏ ਹਾਂ, ਇਹ ਡਿਮਾਂਡ ਕਰਨ ਆਏ ਹਾਂ ਕਿ ਇਹੋ ਜਿਹੇ ਦਹੇਜ ਦੇ ਲਾਲਚੀਆਂ ਨੂੰ ਸਖਤ ਤੋਂ ਸਜ਼ਾ ਦੇ ਕੇ ਕੁੜੀ ਨੂੰ ਇਨਸਾਫ ਦਿੱਤਾ ਜਾਵੇ।